ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੰਮ੍ਰਿਤ ਵੀਰ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ, ਇਸ ਘਰੇ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ niliravi ਦੀ ਦੋਸਤੋ ਸਾਹਮਣੇ ਤੁਸੀਂ ਇਹ ਮੱਝ ਦੇਖ ਰਹੇ ਜੇ, ਬਿਲਕੁਲ ਤਾਜ਼ੀ ਸੂਈ ਆ ਤੇ ਮਗਰ ਇਹਦੇ ਕੱਟੀ ਆ ਦੋਸਤੋ, ਫੀਮੇਲ ਕਾਫ ਆ, ਠੀਕ ਆ ਜੀ। ਸੋ ਮੱਝ ਦੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਵੈੜ ਦੋਸਤੋ ਦਿਖਾਵਾਂਗੇ ਤੁਹਾਨੂੰ ਜਰਸੀ ਬਰੀਡ ਦੇ ਵਿੱਚ, ਔਂਸਰ ਵੱਛੀ ਆ। ਸੋ ਚਾਹਵਾਨ ਵੀਰ ਤੁਸੀਂ ਇਹ ਵੱਛੀ ਵੀ ਖਰੀਦ ਕਰ ਸਕਦੇ ਜੇ ਦੋਸਤੋ। ਔਂਸਰ ਵੱਛੀ ਆ, ਠੀਕ ਆ ਜੀ, ਗੱਭਣ ਦੇ ਬਿਲਕੁਲ ਲਾਇਕ ਆ, AI ਦੇ ਬਿਲਕੁਲ ਕਾਬਲ ਆ। ਸੋ ਦੋ ਪਸ਼ੂਆਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਨੂੰ ਪੂਰੀ ਦੇਖ ਲਿਓ, ਐਂਡ ਤੱਕ ਦੇਖ ਲਿਓ, ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ 15 ਜੂਨ ਤਰੀਕ ਤੁਸੀਂ ਨੋਟ ਕਰ ਲਓ ਤੇ ਸਮਾਂ ਕੋਈ ਮਾਰਨਿੰਗ ਦੇ 10 9:30 10 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਵੀਰ ਅੰਮ੍ਰਿਤ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਤੇ ਅੰਮ੍ਰਿਤ, ਪਸ਼ੂ ਵੈਸੇ ਥੋੜਾ ਜਿਹਾ ਵਪਾਰ ਦਾ ਕੰਮ ਘਟਾਇਆ, ਥੋੜਾ ਫਸਲ ਫੁਸਲ ਵੀ ਮਿਲਦਾ ਵੀ ਜਾਂ ਝੋਨੇ ਝਾਨੇ ਦੀ ਲਵਾਈ ਕਰਕੇ ਵੀ।
ਹਾਂਜੀ ਹਾਂਜੀ ਵੀਰੇ, ਇਕੱਲੇ ਬੰਦੇ ਆ, ਵੱਡਾ ਵੀਰ ਆ ਆਪਣਾ ਬਾਹਰ ਚਲ ਗਿਆ, ਨਿੱਕਾ ਡਾਕਟਰ ਆ ਤੇ ਚਲੋ ਆਪ ਹੁਣ ਇਕੱਲੇ ਤੁਹਾਨੂੰ ਪਤਾ ਸੂਤਰ ਨਹੀਂ ਆਉਂਦਾ, ਡੰਗਰਾਂ ਨੂੰ ਜਾਇਆ ਜੁਇਆ ਨਹੀਂ ਜਾਂਦਾ।
ਅੱਛਾ ਜੀ। ਹਾਂ ਬਿਲਕੁਲ ਜੀ।
ਇੱਕ ਮੈਂ ਲਿਆਂਦੇ ਸੀ ਪਰਸੋਂ ਆਪਾਂ ਗੱਬਣ ਚੰਗੀ, ਆਉਂਦੀ ਆਉਂਦੀ ਲੈ ਲਈ ਵੇਚਣ ਵਾਲੇ ਬੰਦੇ ਤਿਆਰ ਹੀ।
ਹਾਂ ਠੀਕ ਆ, ਠੀਕ ਆ।
ਹਾਂ, ਇੱਕ ਦੋ ਨਗ ਲੈ ਲਈਦੇ ਏਦਾਂ।
ਹਾਂ,
ਕੱਲ ਵੀ ਗਏ ਆ ਫਿਰਦੇ ਆ, ਨਹੀਂ ਬਣਿਆ ਕੋਈ ਡੰਗਰ।
ਉਹ ਚੰਗਾ ਪਸ਼ੂ ਸਾਹਮਣੇ ਆਵੇ ਫੇਰ ਹੀ ਹੈ ਨਾ ਚੰਗਾ।
ਹਾਂ, ਹੁਣ ਵੀ ਇਹਨੂੰ ਝੋਨਾ ਇਹਦਾ ਪਾਣੀ ਪੂਣੀ ਛੱਡ ਦੇਣਾ, ਹੁਣ ਇਹ ਤਿਆਰੀ ਚੱਲਣ ਦੀ ਤੈਨੂੰ ਪਤਾ।
ਤਿਆਰੀ ਉਧਰ ਵੀ ਬੜੀ ਜ਼ਰੂਰੀ ਆ।
ਹਾਂ, ਝੋਨਾ ਇਹ ਤੁਹਾਨੂੰ ਪਤਾ 6 ਮਹੀਨੇ ਵੇਖੀਦਾ, ਮੁੜ ਕੇ ਇਹਦੇ ਵੱਲ ਮੂੰਹ ਵੱਲ ਵੇਖਣਾ ਲਾ ਲੂ ਕੇ ਤੇ ਮੁੜ ਕੇ ਵਿਹਲੇ ਹੀ ਆ।
ਆ ਵਿਹਲੇ ਹੀ ਆ ਬਾਅਦ ਚ ਬਿਲਕੁਲ।
ਹਾਂ, ਫੇਰ ਡੰਗਰ ਲਿਆਉਣ ਤੇ ਹੀ ਆਪਾਂ।
ਤੇ ਸਹੀ ਹੈ, ਸਹੀ ਹੈ।
ਇੱਕ ਮੌਸਮ ਗਰਮੀ ਗੁਰਮੀ ਬੜੀ ਪੈ ਜਾਂਦੀ ਵੀਰ ਜੀ, ਜਾਂ ਆਇਆ ਨਹੀਂ ਜਾਂਦਾ, ਸੇਕ ਬੜਾ, ਕੋਈ ਦੁਪਹਿਰੇ ਲੋਕ ਬੂਹੇ ਨਹੀਂ ਖੋਲਦੇ ਜੇ ਚੱਲ ਜੀਏ ਤੇ।
ਹਾਂ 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 ਹਾਂ, ਆ ਸਾਰੇ ਕੰਮ ਰਲ ਜਾਂਦੇ ਇਹਨਾਂ ਦਿਨਾਂ ਦੇ ਵਿੱਚ ਆਣ ਕੇ, ਗਰਮੀ ਵੀ ਬਥੇਰੇ ਆ, ਬਾਕੀ ਝੋਨੇ ਦਾ ਸੀਜ਼ਨ ਚੱਲ ਰਿਹਾ, ਸਾਰੇ ਬੰਨੇ ਸਾਰੇ ਰੋਝੇ ਹੀ ਫਿਰਦੇ ਆ।
ਹਾਂ ਚੱਕਰ। ਹਾਂਜੀ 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 ਹਾਂਜੀ। ਆਹੋ ਵੀਰ ਜੀ, ਹੁਣ ਤੇ ਤੁਹਾਨੂੰ ਪਤਾ ਨਾਲੇ ਆ ਕੇ ਹਜੇ ਮਹੀਨਾ ਕਿਤੇ ਆਪਾਂ ਇੱਕ ਦੋ ਨਗ ਹੀ ਲਿਆਇਆ ਕਰਾਂਗੇ, ਗਾਂਹ ਫਿਰ ਵਧਾ ਦਾਂਗੇ ਮੌਸਮ ਨਾਲੇ।
ਠੀਕ ਹੈ ਜੀ। ਆ ਬਿਲਕੁਲ ਜੀ, ਰੁੱਤ ਥੋੜੀ ਸਹੀ ਆ ਜਾਊਗੀ।
ਹਾਂਜੀ ਹਾਂਜੀ
ਲੈ ਵੀ ਅੰਮ੍ਰਿਤ, ਜਿਹੜੀ ਇੱਕ ਆਪਣੇ ਕੋਲ ਅੱਜ ਇਹ ਮੱਝ ਵਿਕਾਊ ਆ ਵੀਰ, ਕੀ ਡਿਟੇਲ ਆ ਦਾ, ਸੂਆ ਕੀ?
ਵੀਰੇ, ਦੂਜਾ ਸੂਆ ਝੋਟੀ, ਮਗਰ ਕੱਟੀ ਆ।
ਹਾਂ ਲਓ ਜੀ, ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਮਗਰ ਕੱਟੀ ਆ ਦੋਸਤੋ, niliravi ਦੇ ਵਿੱਚ ਮਗਰ ਕੱਟੀ ਆ, ਵਾਈਟ ਫੇਸ ਆ ਸਾਰਾ।
ਹਾਂ,
ਤੇ ਅੰਮ੍ਰਿਤ, ਝੋਟੀ ਦੂਜਾ ਸੂਆ, ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਵੀਰੇ 12-13 ਦਿਨ ਹੋ ਗਏ ਅੱਜ।
12-13 ਦਿਨਾਂ ਦੀ।
ਹਾਂ, 12-13 ਦਿਨਾਂ ਦੀ ਸੂਈ ਆ।
ਤੇ ਬੱਚਾ ਇਹਦਾ ਮਗਰ ਕੱਟੀ ਆ, ਤੇ ਬਾਕੀ ਹੁਣ ਦੁੱਧ ਇਸ ਵਕਤ ਕਿੰਨਾ?
9.5 ਲੀਟਰ ਹੋਊਗਾ।
9.5।
ਹਾਂ, ਜਿਹੜਾ ਚੋ ਕੇ ਦੇਣਾ ਆਪਾਂ ਇੱਥੇ।
ਠੀਕ ਹੈ ਜੀ।
ਹਾਂ
ਐ ਮਿਲਦੀ ਬੱਚੇ ਤੇ ਪੂਰੀ ਟਿਕ ਟਕਾ ਕੇ।
ਵੀਰੇ, ਐ ਵਧੀਆ ਚਵਾ ਕੇ ਦਵਾਂਗੇ ਆਪਾਂ ਨੇ।
ਠੀਕ ਹੈ।
ਹਾਂ, ਥਣਾਂ ਦੀ ਵੀਰੇ ਮਾੜਾ ਜਿਹਾ ਛਿੱਟਾ ਲਾਉਂਦੀ ਪਰਲੇ ਥਾਂ ਚ, ਉਦਾਂ ਤਾਂ ਸਹੀ ਹੈ।
ਚੋਣ ਜਾਣ ਦੀ ਕੋਈ ਥਣਾਂ ਦੀ? ਅੱਛਾ, ਹੈ ਪੋਲੀ ਆ ਵੈਸੇ।
ਉਹ ਪੋਲੀ ਪੁਲੀ ਐ, ਚੋ ਕੇ ਤਸੱਲੀ ਕਰੇ ਇੱਥੇ ਵੀਰ ਕੋਈ ਵੀ।
ਲਓ ਦੋਸਤੋ, ਠੀਕ ਹੈ ਜੀ। ਸੋ ਚੋਣ ਚਾਣ ਜਿਹੜੀ ਦੋਸਤੋ ਪੋਲੀ ਆ, ਤੇ ਮਗਰਲੇ ਥਾਂ ਤੇ ਉਲਟ ਬਹਿਣੀ ਵਾਲੀ ਸਾਈਡ ਦਾ ਮਾੜਾ ਜਿਹਾ ਜਿਹੜਾ ਦੋਸਤੋ ਫੁਹਾਰਾ ਵੀਰਾਂ ਦਾ ਵੀ ਛੱਟਾ ਮਗਰਲੇ ਥਾਂ ਦੇ ਵਿੱਚ ਹੈਗਾ।
ਹਾਂਜੀ, ਮਾੜਾ ਜਿਹਾ ਹੀ ਲਾਉਂਦੀ ਇਹਨਾਂ ਨੀ।
ਤੇ ਬਾਕੀ 9 9.5 ਕਿਲੋ ਦੁੱਧ ਅੱਜ ਇਸ ਮੱਝ ਦੇ ਥੱਲੇ, ਇਸ ਝੋਟੀ ਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਥਣ ਲੇਵਾ ਤੁਸੀਂ ਆ ਵੇਖ ਲਓ, ਬਿਲਕੁਲ ਤਿੰਨ ਥਣ ਜਿਹੜੇ ਦੋਸਤੋ ਵਾਈਟ, ਇੱਕ ਬਲੈਕ ਥਣ, ਤਿੰਨ ਵਾਈਟ ਥਣ। ਤੇ ਮਗਰਲੇ ਖੁਰਾਂ ਦੇ ਉੱਪਰ ਜਿਹੜਾ ਨਿਸ਼ਾਨ ਹੈਗਾ, ਠੀਕ ਹੈ ਜੀ, ਮਾਰਕਿੰਗ ਆ। ਤੇ niliravi ਦੇ ਵਿੱਚ ਹੀ ਮੱਝ ਆ ਦੋਸਤੋ ਤੇ niliravi ਦੇ ਵਿੱਚ ਹੀ ਮਗਰ ਕੱਟੀ ਆ। ਸੋ 9 9.5 ਲੀਟਰ ਦੀ ਚਵਾਈ, ਕੋਈ ਭਰਾ ਦੋ ਡੰਗ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਆ ਜਾ। ਠੰਡੀ ਧੀਰੀ ਬਹੁਤ ਜ਼ਿਆਦੀ।
ਅੰਮ੍ਰਿਤ, ਚਵਾਈ ਮਾਰਨਿੰਗ ਕਿੰਨੇ ਕੁ ਵਜੇ ਹੋਈ ਆ?
ਵੀਰੇ ਇਹਦੀ ਐਵੇਂ ਤੁਹਾਨੂੰ ਮੈਂ ਆਖਾਂ 4:30 ਵਜੇ ਕਰਤੀ ਸੀ ਵੀਡੀਓ, ਤੁਹਾਨੂੰ ਪਤਾ ਬਣਾਉਣ ਦਾ ਕਰਕੇ ਥੋੜੀ ਪਹਿਲਾਂ ਕੀਤੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 4:30 ਵਜੇ ਮਾਰਨਿੰਗ ਚੋਈ ਆ ਇਹ ਝੋਟੀ। ਬਾਕੀ ਬੱਚਾ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਮਗਰ ਕੱਟੀ ਬਹੁਤ ਸ਼ਾਨਦਾਰ ਹੈ, ਠੀਕ ਹੈ ਜੀ। ਪੂਰੀ ਸ਼ਾਨਦਾਰ ਕੁਆਲਿਟੀ ਦੀ ਮਗਰ ਕੱਟੀ ਆ। niliravi ਦੇ ਵਿੱਚ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ, ਇੱਕ ਵੱਖਰੇ ਤੌਰ ਤੇ ਵੀ ਕੱਟੀਆਂ ਲੱਭ ਰਹੇ ਹੋ, ਇਸੇ ਝੋਟੀ ਦੇ ਮਗਰ ਜਿਹੜੀ ਦੋਸਤੋ ਇਹ ਤੁਹਾਨੂੰ ਕੱਟੀ ਮਿਲ ਜੂਗੀ। ਤੇ ਦੁੱਧ 9 9.5 ਕਿਲੋ ਆ। ਚੋਣ ਚਾਣ ਦੀ ਤੁਹਾਨੂੰ ਪੂਰੀ ਡਿਟੇਲ ਜਿਹੜੀ ਆ ਦੱਸ ਹੀ ਦਿੱਤੀ ਆ। ਤੇ ਅੰਮ੍ਰਿਤ ਮੈਲਾ ਮੈਲੇ ਚੱਲੀ ਆ।
ਮੈਲਾ ਮਾਰਨ ਦੀ ਵੀਰੇ। ਹਾਂਜੀ ਹਾਂਜੀ।
ਕਿੰਨੇ ਆ ਗਈ 11 12 ਦਿਨਾਂ ਦੇ ਵਿੱਚ ਵਿੱਚ?
ਹਾਂ, 13 ਕੁ ਦਿਨਾਂ ਦੇ ਆ ਵੀਰੇ ਮੈਲਾ, ਤੁਹਾਨੂੰ ਪਤਾ 15 ਦਿਨਾਂ ਮਾਰਿਆ ਸਾਫ਼ ਹੁੰਦਾ ਨਹੀਂ।
ਆ ਤੇ ਇਹਦਾ ਕੀ ਕਰਦੇ ਆ ਮੁੱਲ ਅਮਰ?
ਮੁੱਲ ਵੀਰੇ 90,000, 85 ਦੀ ਹਾਂ ਨਾ ਹੀ ਆ।
85 ਦੀ ਵੀ ਜਿੱਥੇ ਤੱਕ ਦੇ ਹੀ ਦੇਣੀ ਹੈ।
ਹਾਂ, ਦੇ ਹੀ ਦੇਣੀ ਆਪਾਂ, ਛੋਟ ਛੱਪਾ ਕਰ ਦਾਂਗੇ ਉੱਥੇ।
ਚਲੋ ਹੋਰ ਕਰਦੀ ਛੋਟ ਛੱਪਾ ਮੌਕੇ ਤੇ ਥੋੜਾ ਬਹੁਤ।
ਹਾਂਜੀ ਹਾਂਜੀ।
ਲਓ ਦੋਸਤੋ, 85,000 ਦੀ ਜਿਹੜੀ ਇਹ ਦੇ ਲੈ ਆ, ਠੀਕ ਆ ਜੀ। ਸੋ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ ਕਿਸੇ ਵੀਰ ਦੇ ਘਰ ਆਏ ਦਾ। ਤੇ ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ।
ਇੱਥੇ ਆ ਕੇ ਵੀਰੇ ਚੋਵੇ ਕੋਈ ਵੀਰ ਨਾ, ਤਸੱਲੀ ਕਰੇ ਪਹਿਲਾਂ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂ ਲਓ ਜੀ, ਠੀਕ ਹੈ ਜੀ। ਸੋ ਚੰਗੀ ਆ ਝੋਟੀ। ਇੱਕ ਦੋਸਤੋ ਸੈਕਿੰਡ ਨੰਬਰ ਤੇ ਇੱਧਰ ਵੈੜ ਖੜੀ ਆ, ਆਂਸਰ ਵੱਛੀ ਆ ਜਿਹੜੀ, ਇਹ ਤੁਹਾਨੂੰ ਦਿਖਾ ਦਿੰਨੇ ਆ, ਜਰਸੀ ਬਰੀਡ ਦੇ ਵਿੱਚ ਆ। ਤੇ
ਇਹ ਵੱਛੀ ਵੀਰੇ ਪਿਛਲੀ ਵੀਡੀਓ ਪਾਈ ਸੀ ਆਪਾਂ, ਬੰਦੇ ਲਈ ਭਿੱਖੀ ਪਿੰਡ ਦਾ ਇਹ ਕੋਈ, ਤੇ ਉਹਨੇ 1000 ਕੁ ਰੁਪਈਆ ਸਾਈ ਪਾਈ, ਮੁੜ ਕੇ ਖੜੀ ਨਹੀਂ, 2 ਦਿਨ ਬੱਧੀ ਰਹੀ ਐ ਵੀਰ, ਖੜਦਾ ਖੜਦਾ।
ਅੱਛਾ ਜੀ, ਅੱਛਾ ਅੱਛਾ, ਕੋਈ ਸਮਾਂ ਸੁਮਾ ਜਾਂ ਕੋਈ ਬਣ ਜਾਂਦਾ, ਕੋਈ ਚੱਕਰ ਬਣ ਜਾਂਦਾ।
ਹਾਂ, ਮੁੜ ਕੇ ਪ੍ਰੋਬਲਮ ਆ ਗਈ ਕੋਈ, ਪਤਾ ਨਹੀਂ ਸਮਝ ਨਹੀਂ ਆਈ ਹਨਾ। ਹਾਂ, ਤੇ ਫਿਰ ਰਹਿ ਗਈ ਵੱਛੀ। ਓਦਾਂ ਮਾਲ ਦੇ ਪਤਾ ਆਪਣਾ ਪਹਿਲੀ ਵੀ ਅੱਧੇ ਘੰਟੇ 'ਚ ਵਿਕ ਜਾਂਦਾ, ਮਹਾਰਾਜ ਦੀ ਕਿਰਪਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਦੋਸਤੋ ਪਿਛਲੀ ਵੀਡੀਓ ਦੇ ਵਿੱਚ ਵੱਛੀ ਤੁਹਾਨੂੰ ਦਿਖਾਈ ਸੀ। ਤੇ ਅਮਰਤ ਦੀ ਉਮਰ ਕਿੰਨੀ ਹੋਊਗੀ? ਕੋਈ 15 16 ਕੁ ਮਹੀਨਿਆਂ ਦੀ ਕਿ ਜ਼ਿਆਦਾ ਹੈ?
ਆ ਵੀਰੇ ਦੋਨ ਦੇ ਦੰਦ ਤੋੜੇ ਆ, ਖੀਰੀ ਮੰਨ ਕੇ ਸੌਦਾ ਕਰ ਸਕਦਾ।
ਅੱਛਾ ਜੀ, ਲਓ ਜੀ।
ਹਾਂ,
ਸੋ ਖੀਰੀ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਦੋ ਦੇ ਦੰਦ ਭੰਨੇ ਆ, ਠੀਕ ਆ। ਸੋ ਵੱਛੀ ਚੰਗੀ ਆ, ਲਵੀ ਆ ਤੇ AI ਦੇ ਬਿਲਕੁਲ ਕਾਬਲ ਆ।
ਚੱਲ ਪਿਆ ਓਏ।
ਅੱਗੇ ਹੀਟ ਆ ਗਈ ਤੇ ਤੁਸੀਂ AI ਜਿਹੜੀ ਇਹਦੀ ਕਰਵਾ ਸਕਦੇ ਜੀ।
ਆ ਲਓ।
ਚੰਗੀ ਵੱਛੀ, ਠੰਡੀ ਧੀਰੀ ਬੜੀ।
ਹਾਂ
ਜਰਸੀ ਬਰੀਡ ਦੀ ਆ, ਨਾਲੇ ਠੰਡੀ ਹੋਣੀ ਹੁਣ।
ਹਾਂ, ਠੀਕ ਆ। ਨਸਲ ਵਸਲ ਜਿਹੜੀ ਆ ਦੋਸਤੋ ਜਰਸੀ ਬਰੀਡ ਦੇ ਵਿੱਚ ਆ। ਫੇਸ ਕੁਆਲਿਟੀ ਤੁਸੀਂ ਵੇਖੋ, ਬਿਲਕੁਲ ਛੋਟਾ ਫੇਸ ਆ, ਛੋਟੇ ਕੰਨ, ਸੋ ਬਾਡੀ ਸਟਰਕਚਰ ਵੀ ਬਹੁਤ ਸੋਹਣਾ ਵੱਛੀ ਦਾ ਤੇ ਕੱਦ ਵੱਡਾ, ਠੀਕ ਆ ਜੀ, ਸੋਹਣੇ ਕੱਦ ਦੇ ਵਿੱਚ ਆ। ਨਾਰਮਲੀ ਆਪਾਂ ਜਰਸੀ ਬਰੀਡ ਦੀਆਂ ਵਹਿੜਾਂ ਦੇਖਦੇ ਹੀ ਆ। ਲਓ ਜੀ, ਠੀਕ ਆ। ਸੋ ਦੋਸਤੋ ਇਹ ਜਰਸੀ ਵੱਛੀ ਇੱਕ ਵੀਰ ਦੇ ਕੋਲੇ ਵਿਕਾਊ ਆ। ਤੇ ਅੰਮ੍ਰਿਤ, ਅੱਜ ਇਹਦਾ ਕੀ ਮੁੱਲ ਰਹੂਗਾ ਫਿਰ?
ਵੀਰੇ ਅੱਜ ਇਹਦਾ ਮੁੱਲ 15,000 ਰੁਪਈਆ, 13 ਦੀ ਦੇ ਦਾਂਗੇ। ਹਾਂ ਨਾ।
13,000 ਦੀ।
ਹਾਂ ਹਾਂ।
ਠੀਕ ਹੈ ਜੀ। ਲਓ ਜੀ, 13,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਇਹ ਵੱਛੀ ਮਿਲ ਜੂਗੀ। ਸੋ ਬਿਲਕੁਲ AI ਦੇ ਕਾਬਲ ਆ, ਕੋਈ ਵੀਰ ਥੋੜਾ ਜਿਹਾ ਜਾ ਕੇ ਅੱਗੇ ਹੱਥ ਫੇਰ ਲੂਗਾ, ਸੇਵਾ ਕਰ ਲੂਗਾ, ਠੀਕ ਆ ਜੀ, ਤੇ ਬਣ ਜੂਗੀ ਵੱਛੀ, ਠੀਕ ਆ ਜੀ।
ਹਾਂਜੀ ਹਾਂਜੀ।
ਸਾਉਣ ਸਾਣ ਮਹੀਨੇ ਦੇ ਵਿੱਚ ਕਰਮਾਂ ਵਾਲੀ ਬਣ ਜੂਗੀ। ਤੇ ਇਹ ਅੱਜ ਦੋ ਜਿਹੜੇ ਦੋਸਤੋ ਐਨੀਮਲ ਵਿਕਾਊ ਆ ਵੀਰ ਅੰਮ੍ਰਿਤ ਦੇ ਕੋਲ। ਇੱਕ ਜਿਹੜੀ ਇਹ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ ਤੇ ਤਾਜੀ ਸੂਈ ਹੈ, ਸੱਜਰ ਮਗਰ ਕੱਟੀ ਆ, ਠੀਕ ਆ ਜੀ, 9 9.5 ਕਿਲੋ ਦੁੱਧ ਤੇ ਚੱਲ ਰਹੀ ਆ। ਬਾਕੀ ਐਨੀਮਲ ਦੋਵੇਂ ਚੰਗੇ ਆ ਤੇ ਕੋਈ ਵੀਰ ਵੀ ਖਰੀਦਣਾ ਚਾਹੁੰਦਾ ਤੇ ਬੇਸ਼ੱਕ ਆਪਣੀ ਦੋ ਟਾਈਮ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਸਕਦੇ ਜੇ ਤੁਸੀਂ ਇਸ ਝੋਟੀ ਨੂੰ।
ਵੀਰੇ ਸੂਈ ਸਵਾਈ ਹੈ, ਕਿਹੜੀ ਗੱਭਣ ਆ।
ਹਾਂਜੀ ਹਾਂਜੀ। ਸੋ ਕੱਟੀ ਮਗਰ ਬਹੁਤ ਪਿਆਰੀ ਹੈ, ਠੀਕ ਹੈ ਜੀ, ਆਹ ਕੱਟੀ ਆ।
ਹਾਂ, ਚੋ ਕੇ ਤਸੱਲੀ। ਜਿਹੜਾ ਵੀਰ ਇੱਥੇ ਚੋਜੂ ਵਧੀਆ ਗੱਲ ਆ, ਆਪਦੀ ਤਸੱਲੀ ਖਤਮ ਹੋ ਜਾਂਦੀ ਵੀਰੇ।
ਹਾਂ ਬਿਲਕੁਲ ਜੀ ਬਿਲਕੁਲ, ਪੈਸੇ ਲਾਉਣੇ ਤੇ ਆਪਾਂ ਹਰ ਵਾਰ ਕਹਿੰਦੇ ਆਪਦੀ ਯਾਰ ਤਸੱਲੀ ਤੇ ਲੈ ਕੇ ਜਾਓ।
ਹਾਂ ਬਸ ਬਸ।
ਆ ਲਓ,
ਮੈਂ ਬਹੁਤ ਚੰਗੀ।
ਠੀਕ ਆ। ਤੇ ਅਮਰਤ ਇੱਕ ਨੰਬਰ ਬੋਲ ਦਈਏ ਵੀਰ।
ਨੰਬਰ ਆਪਣਾ ਵੀਰੇ 8146450929, 8728022429, ਦੋ ਤੇ WhatsApp ਚੱਲਦਾ।
ਠੀਕ ਹੈ ਜੀ,
ਜਿਹੜਾ ਕੋਈ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ, ਉਹ ਜਿਹੜਾ ਇੱਥੇ ਆ ਕੇ ਚੋ ਕੇ ਦੋ ਟਾਈਮ ਲੈ ਗਿਆ ਉਹਦੀ ਕੋਈ ਗਾਰੰਟੀ ਨਹੀਂ ਵੀਰ ਆਪਣੀ।
ਠੀਕ ਹੈ, ਠੀਕ, ਬਿਲਕੁਲ ਜੀ ਬਿਲਕੁਲ
ਗਾੜੀ ਤੇ ਪਾਏ ਦਾ ਵੀਰੇ। ਹਾਂ, ਆਪਾਂ ਜਿੰਨਾ ਹਾਜ਼ਰ ਓਨੇ ਦੀ ਗਾਰੰਟੀ ਆਪਣੀ।
ਸਹੀ ਹੈ।
ਜੇ ਉਹਨਾਂ ਨਿਕਲਦਾ ਨਹੀਂ ਫੇਰ ਰੱਖ ਕੇ ਆ ਕੇ ਕੋਈ ਵੀਰ ਦੁੱਧ ਨਹੀਂ ਨਿਕਲੇ। ਹਾਂਜੀ।
ਬਿਲਕੁਲ ਜੀ। ਲਓ ਦੋਸਤੋ ਇਹ ਗੱਲਬਾਤ ਆ ਤੇ ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ। ਤੁਸੀਂ ਬਾਕੀ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।